ਪੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਆਪ ਜੀ ਵੱਲੋਂ ਸਾਜੇ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਸਨਮੁਖ ਆਪ ਦੇ ਚਰਨਾਂ ਕਮਲਾਂ ਦੇ ਪਾਸ ਸਮੂਹ ਗੁਰੂ ਖਾਲਸਾ ਪੰਥ ਦੀਆਂ ਸੰਘਰਸ਼ੀਲ ਜਥੇਬੰਦੀਆਂ ਔਰ ਹੋਰ ਮਾਈ ਭਾਈ ਆਪ ਜੀ ਦੇ ਹਜ਼ੂਰ ਅਰਦਾਸੇ ਵਾਸਤੇ ਇਕੱਤਰ ਹੋਏ ਹਨ। ਪਾਤਸ਼ਾਹ ਜੀ, ਆਪ ਜੀ ਦੇ ਵੱਲੋਂ ਸਾਜਿਆ ਹੋਇਆ ਖਾਲਸਾ ਮਹਾਰਾਜ ਆਪ ਜੀ ਦੇ ਵਿੱਢੇ ਹੋਏ ਧਰਮ ਯੁੱਧ ਦੇ ਅਨੁਸਾਰ ਰਾਜ ਕਰੇਗਾ। ਖਾਲਸਾ ਦੇ ਅਨੁਸਾਰ ਵਿੱਢੇ ਹੋਏ ਧਰਮ ਯੁੱਧਾਂ ਦੇ ਅਨੁਸਾਰ ਪਾਤਸ਼ਾਹ ਜੀ ਅੱਜ ਤੋਂ ਚਾਲੀ ਵਰ੍ਹੇ ਪਹਿਲਾਂ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਹੋਏ sarbat khalsa ਦੀ ਯਾਦ ਮਨਾ ਰਿਹਾ ਹੈ। ਪਾਤਸ਼ਾਹ ਜੀ, ਇਸ ਸਮੇਂ ਸਮੂਹ khalsa panth ਮਹਾਰਾਜ ਆਪ ਨੇ ਪਿਛਲੇ ਚਾਲੀ ਸਾਲਾਂ ਦੇ ਵਿੱਚ ਸ਼ਹੀਦ ਹੋਏ ਸਿੰਘਾਂ, ਬੀਬੀਆਂ, ਭੁਜੰਗੀਆਂ ਤਥਾ ਸਮੂਹ ਨਜ਼ਰਬੰਦੀ ਸਿੰਘਾਂ ਤਥਾ ਇਸ ਸੰਘਰਸ਼ ਦੇ ਵਿੱਚ ਗੁਰੀਲਾ ਤੇ ਜਨਤਕ ਤੌਰ ਦੇ ਉੱਤੇ ਪਾਏ ਹੋਏ ਸਮੂਹ ਤਿਲ ਫੁੱਲ ਯੋਗਦਾਨ ਦੇ ਲਈ ਸਮੂਹ ਸਿੰਘਾਂ ਬੀਬੀਆਂ ਨੂੰ ਯਾਦ ਕਰਦਾ ਹੋਇਆ ਇਹ ਪ੍ਰਣ ਕਰਦਾ ਹੈ। ਪਾਤਸ਼ਾਹ ਜੀ, ਆਪ ਜੀ ਦੀ ਗੁਰਮਤਿ ਦੇ ਅਨੁਸਾਰ ਦਰਸਾਏ ਹੋਏ ਆਦਰਸ਼ ਹਲੇਮੀ ਰਾਜ ਬੇਗਮਪੁਰਾ ਦੇ ਅਨੁਸਾਰ ਤਥਾ ਗੁਰੂ khalsa panth ਦੇ ਬੋਲ ਬਾਲੇ ਰਾਜ ਕਰੇਗਾ ਖਾਲਸਾ ਤੇ ਖਾਲਸਾ ਜੀ ਕੇ ਬੋਲ ਬਾਲਿਆਂ ਦੇ ਅਨੁਸਾਰ ਇਸ ਵੀਹਵੀਂ ਸਦੀ ਦੇ ਵਿੱਚ, ਇੱਕੀਵੀਂ ਸਦੀ ਦੇ ਵਿੱਚ ਲੜੇ ਜਾ ਰਹੇ ਸੰਘਰਸ਼ ਖਾਲਿਸਤਾਨ ਦੀ ਮੰਜ਼ਿਲੇ ਮਕਸੂਦ ਤੱਕ ਪਾਤਸ਼ਾਹ ਜੀ ਆਪ ਜੀ ਦੀ ਬਖਸ਼ਿਸ਼ ਮਿਹਰ ਦੇ ਨਾਲ ਸੰਘਰਸ਼ ਕਰਨ ਦਾ ਪ੍ਰਣ ਦੁਹਰਾਉਂਦਾ ਹੈ। ਪਾਤਸ਼ਾਹ ਜੀ ਮਿਹਰ ਕਰਨੀ, ਪਾਤਸ਼ਾਹ ਜੀ ਮਿਹਰ ਕਰਨੀ। ਇਸ ਸਮੇਂ ਪਾਤਸ਼ਾਹ ਜੀ ਗੁਰੂ khalsa panth ਆਪ ਜੀ ਦੇ ਸਨਮੁਖ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਕਰਦਾ ਹੈ। ਪਾਤਸ਼ਾਹ ਜੀ ਮਿਹਰ ਕਰਨੀ। ਖਾਲਿਸਤਾਨ ਤਥਾ ਗੁਰਮਤਿ ਦੇ ਆਸ਼ਿਆਂ ਦੇ ਅਨੁਸਾਰ ਧਰਮ ਯੁੱਧ ਕਰ ਰਹੇ ਸਮੂਹ ਮਾਈ ਭਾਈ ਸਿੰਘਾਂ ਦੇ ਅੰਗ ਸੰਗ ਸਹਾਈ ਹੋਣਾ, ਹਰ ਥਾਂ ਹਰ ਸਮੇਂ ਹਰ ਪ੍ਰਕਾਰ ਸਹਾਇਤਾ ਕਰਨੀ। ਪਾਤਸ਼ਾਹ ਮਿਹਰ ਕਰਨੀ। ਧਰਮ ਯੁੱਧ ਦੇ ਪਰਥਾਏ ਪਾਤਸ਼ਾਹ ਜੀ ਜਿਹੜੇ ਵੀ ਸਿੰਘ ਬੀਬੀਆਂ ਇਸ ਹਿੰਦੁਸਤਾਨ ਇੰਡੀਅਨ ਸਟੇਟ ਤੇ ਦੁਨੀਆ ਭਰ ਦੇ ਨਜ਼ਰਬੰਦੀਆਂ ਦੇ ਵਿੱਚ ਹਨ, ਪਾਤਸ਼ਾਹ ਜੀ ਤਿਨਾਂ ਦੇ ਤਨ ਮਨ ਦੇ ਬੰਧਨ ਕੱਟਣੇ, ਇਹਨਾਂ ਬੰਦੀਆਂ ਤੋਂ ਨਜ਼ਰਬੰਦੀਆਂ ਤੋਂ ਮਹਾਰਾਜ ਬੰਦ ਖਲਾਸੀਆਂ ਕਰਵਾਉਣੀਆਂ, ਮਿਹਰ ਕਰਨੀ। ਪਾਤਸ਼ਾਹ ਜੀ ਸਮੂਹ ਸਿੰਘਾਂ ਨੂੰ ਮਹਾਰਾਜ ਸਿੱਖੀ ਸਿਦਕ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਮਿਹਰ ਕਰਨੀ। ਪਾਤਸ਼ਾਹ ਜੀ ਆਪ ਜੀ ਦੇ ਚਰਨਾਂ ਕਮਲਾਂ ਦੇ ਵਿੱਚ ਅਰਦਾਸ ਹੈ ਮਹਾਰਾਜ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਪਾਤਸ਼ਾਹ ਜੀ ਆਪ ਜੀ ਦੇ ਹਜ਼ੂਰ ਪਾਤਸ਼ਾਹ ਜੀ ਆਪ ਜੀ ਦੇ ਚਾਰ ਜਥਿਆਂ ਨੇ ਏਕਤਾ khalsa panth ਦੇ ਵਿੱਚ ਏਕਤਾ ਇਤਫਾਕ ਲਿਆਉਣ ਦੇ ਲਈ, sarbat khalsa ਗੁਰਮਤਾ ਕਰਨ ਦੇ ਲਈ, ਖਾਲਿਸਤਾਨ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਪਾਤਸ਼ਾਹ ਜੀ ਕੁਛ ਪ੍ਰਣ ਕੀਤੇ ਹਨ। ਪਾਤਸ਼ਾਹ ਜੀ ਮਿਹਰ ਕਰਨੀ, ਆਪ ਨੇ ਮਿਹਰ ਬਖਸ਼ਿਸ਼ ਕਰਕੇ ਮਹਾਰਾਜ ਕੀਤੇ ਇਹ ਜੋ ਵਾਅਦੇ ਨੇ, ਜੋ ਇਹ ਪਹਿਲ ਕਦਮੀਆਂ ਐਲਾਨੀਆਂ ਗਈਆਂ ਨੇ ਮਹਾਰਾਜ, ਇਹਨਾਂ ਨੂੰ ਆਪ ਸਰ ਕਰਾਣਾ ਔਰ ਪੰਥ ਦੀ ਮੰਜ਼ਿਲੇ ਮਕਸੂਦ ਤੱਕ, ਖਾਲਿਸਤਾਨ ਤੱਕ ਪਹੁੰਚਣ ਦੇ ਲਈ ਸੋਝੀ, ਸਮਰੱਥਾ, ਏਕਤਾ, ਇਤਫਾਕ ਬਖਸ਼ਿਸ਼ ਕਰਨੀ। ਪਾਤਸ਼ਾਹ ਜੀ ਮਿਹਰ ਕਰਨੀ। ਮਹਾਰਾਜ ਆਪ ਜੀ ਦੇ ਬੱਚੇ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਨ। ਮਹਾਰਾਜ ਆਪਣੀ ਚਰਨ ਸ਼ਰਨ ਰੱਖਣਾ ਮਹਾਰਾਜ, ਸੇਵਾ ਬੰਦਗੀ ਹਲੇਮੀ ਭੀਖ ਬਖਸ਼ਿਸ਼ ਕਰਨੀ, ਖੈਰ ਬਖਸ਼ਿਸ਼ ਕਰਨੀ ਮਹਾਰਾਜ, ਦੁੱਖਾਂ ਦਲਿੱਦਰਾਂ ਕਲੇਸ਼ਾਂ ਦਾ ਨਾਸ, ਭਜਨ ਦਾ ਪ੍ਰਕਾਸ਼ ਕਰਨਾ, ਏਕ ਪਰਸਪਰ ਏਕਤਾ ਇਤਫਾਕ ਬਖਸ਼ਿਸ਼ ਕਰਨਾ। ਪਾਤਸ਼ਾਹ ਜੀ ਮਿਹਰ ਕਰਨੀ, ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿਤੈ ਲਹੋ ਉਭਾਰ। ਪਾਤਸ਼ਾਹ ਮਿਹਰ ਕਰਨੀ, ਤਪਦੇ ਹਿਰਦਿਆਂ ਨੂੰ ਠਾਰਨਾ। ਪਾਤਸ਼ਾਹ ਜੀ ਏਕਤਾ ਇਤਫਾਕ ਸ਼ਾਂਤੀ ਵਰਤਾਣੀ। ਪਾਤਸ਼ਾਹ ਜੀ ਮਿਹਰ ਕਰਨੀ, ਜੰਗਾਂ ਯੁੱਧਾਂ ਦੀ ਯੱਦ ਦੇ ਵਿੱਚ ਆਏ ਬੀਬੀਆਂ, ਬੱਚਿਆਂ, ਬਜ਼ੁਰਗਾਂ ਦੀ ਇੱਜ਼ਤ ਲਾਜ ਪੁੱਤ ਰੱਖਣੀ। ਪਾਤਸ਼ਾਹ ਜੀ ਮਿਹਰ ਕਰਨੀ, ਗੁਰੂ khalsa panth ਨੂੰ ਆਪਣੇ ਆਸ਼ਿਆਂ ਦੇ ਅਨੁਸਾਰ ਸੰਗਰਾਮ ਕਰਨ ਦੇ ਲਈ ਸੋਝੀ, ਸਮਰੱਥਾ, ਏਕਤਾ, ਇਤਫਾਕ ਬਖਸ਼ਣੀ। ਮਹਾਰਾਜ ਮਿਹਰ ਕਰਨੀ, ਸੁਖ ਹੋਵੈ ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ।